ਬੈਠੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਵਿੱਚ ਸਰਦਾਰ ਸੁਰਜੀਤ ਸਿੰਘ ਜੀ ਕੋਹਲੀ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਆ। ਪਰਿਵਾਰ ਦੇ ਦੁੱਖਾਂ ਦਾ ਪਹਾੜ ਟੁੱਟਿਆ ਹੈ, ਪਰ ਮੈਨੂੰ ਲੱਗਦਾ ਹੈ ਜਿੰਨਾ ਤੁਹਾਡਾ ਸਾਥ ਹੈ, ਉਹਦੇ ਨਾਲ ਸਾਰੇ ਦੁੱਖ ਘਟ ਜਾਂਦੇ ਨੇ। ਤੁਹਾਡਾ ਇੱਥੇ ਇੰਨੇ ਭਾਰੀ ਇਕੱਠ 'ਚ ਕਿ ਸੁਰਜੀਤ ਸਿੰਘ ਕੋਹਲੀ ਜੀ ਨੂੰ ਚਾਹਣ ਵਾਲਿਆਂ ਦੀ ਕੋਈ ਕਮੀ ਨਹੀਂ ਸੀ। ਜਿਹੜਾ ਪਰਿਵਾਰ ਹੁੰਦਾ ਹੈ ਜਿਹਦੀਆਂ ਤਿੰਨ ਪੀੜ੍ਹੀਆਂ ਸਮਾਜ ਸੇਵਾ 'ਚ ਜੁਟੀਆਂ ਹੋਣ, ਤਿੰਨ ਪੀੜ੍ਹੀਆਂ ਹੋ ਗਈਆਂ, ਸਮਾਜ ਸੇਵਾ ਦੀ ਭਾਵਨਾ ਇਹਨਾਂ ਦੇ ਪਰਿਵਾਰ 'ਚ ਇਹੋ ਜਿਹੀ ਭਰੀ ਹੋਈ ਹੈ। ਜਦੋਂ ਮੈਂ ਅਜੀਤਪਾਲ ਸਿੰਘ ਜੀ ਕੋਹਲੀ ਨਾਲ ਵੀ ਗੱਲ ਕਰਦੀ ਹਾਂ, ਹਮੇਸ਼ਾ ਆਪਦੇ ਸ਼ਹਿਰ ਲਈ, ਆਪਦੇ ਲੋਕਾਂ ਲਈ ਭਲਾ ਹੀ ਸੋਚਦੇ ਨੇ, ਸੋਚਦੇ ਨੇ ਕਿਵੇਂ ਆਪਦਾ ਸ਼ਹਿਰ ਦਾ ਵਿਕਾਸ ਕਰਾ ਸਕੀਏ। ਇੱਕ ਮੈਂ ਹੋਰ ਗੱਲ ਕਰਨਾ ਚਾਹੁੰਦੀ ਹਾਂ ਕਿ ਜਿੰਨੀ ਵਾਰ ਵੀ ਮੈਂ ਸਰਦਾਰ ਸੁਰਜੀਤ ਸਿੰਘ ਕੋਹਲੀ ਜੀ ਨੂੰ ਮਿਲੀ ਹਾਂ, ਇੰਨੀ ਲੰਬੀ ਬਿਮਾਰੀ ਤੋਂ ਜੂਝ ਰਹੇ ਸੀ, ਇੰਨੇ ਸਰੀਰ ਤੇ ਕਸ਼ਟ ਆਏ, ਪਰ ਉਹਨਾਂ ਦਾ ਗੁਰੂ ਪ੍ਰਤੀ ਜਿਹੜਾ ਪਿਆਰ ਹੈ, ਗੁਰਬਾਣੀ ਨਾਲ ਜਿਹੜਾ ਪਿਆਰ ਹੈ, ਉਹ ਕਦੇ ਨਹੀਂ ਟੁੱਟਿਆ, ਉਹ ਦਿਨ ਬ ਦਿਨ ਵੱਧਦਾ ਹੀ ਗਿਆ। ਕੋਹਲੀ ਸਾਹਿਬ ਵੀ, ਅਜੀਤਪਾਲ ਸਿੰਘ ਕੋਹਲੀ ਮੇਰੇ ਵੱਡੇ ਵੀਰ, ਜਦੋਂ ਵੀ ਇਹਨਾਂ ਨਾਲ ਗੱਲ ਹੁੰਦੀ ਸੀ, ਹਮੇਸ਼ਾ ਚਿੰਤਤ ਰਹਿੰਦੇ ਸੀ ਪਿਤਾ ਜੀ ਲਈ ਤੇ ਹਮੇਸ਼ਾ ਉਹਨਾਂ ਦੀ ਸੇਵਾ ਵਿੱਚ ਜੁਟੇ ਰਹੇ ਨੇ। ਪਿਛਲੇ ਇੱਕ ਡੇਢ ਸਾਲ ਤੋਂ ਅਸੀਂ ਦੇਖ ਰਹੇ ਹਾਂ ਵੀ ਇਹੋ ਜਿਹਾ ਅੱਜ ਦੇ ਸਮਾਜ 'ਚ ਪੁੱਤ ਹੋਣਾ ਕੋਈ ਕਰਮਾਂ ਵਾਲਿਆਂ ਦੇ ਕੋਲ ਹੀ ਹੁੰਦਾ ਹੈ, ਜਿਹਾ ਜਿੰਨੀ ਇਹਨਾਂ ਨੇ ਸੇਵਾ ਕੀਤੀ ਹੈ। ਸੋ ਅੱਜ ਇੱਥੇ ਭਾਰੀ ਇਕੱਠ 'ਚ ਸੰਤ ਸਮਾਜ ਵੀ ਪਹੁੰਚਿਆ ਹੈ। ਸਾਡੇ ਆਮ ਆਦਮੀ ਪਾਰਟੀ ਦੇ ਕੈਬਨਿਟ ਮਿਨਿਸਟਰਸ ਵੀ ਪਹੁੰਚੇ ਨੇ, ਐਮਐਲਏ ਸਾਹਿਬ ਵੀ ਪਹੁੰਚੇ ਨੇ, ਚੇਅਰਮੈਨ ਸਾਹਿਬ ਵੀ ਪਹੁੰਚੇ ਨੇ, ਦਰ- ਦਰਜਾ ਬਦਰਜਾ ਅਹੁਦੇਦਾਰ ਵੀ ਪਹੁੰਚੇ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਸੁਰਜੀਤ ਸਿੰਘ ਜੀ ਕੋਹਲੀ, ਸਰਦਾਰ ਸਰਦਾਰਾ ਸਿੰਘ ਕੋਹਲੀ ਜੀ ਦੇ ਫਰਜ਼ੰਦ, ਜਿਨ੍ਹਾਂ ਨੇ ਜਦੋਂ ਸਰਦਾਰ ਸਰਦਾਰਾ ਸਿੰਘ ਜੀ ਕੋਹਲੀ ਪਾਰਟੀਸ਼ਨ ਤੋਂ ਬਾਅਦ ਹਿੰਦੁਸਤਾਨ ਵਿੱਚ ਆਏ, ਉਸ ਸਮੇਂ ਸ਼ਹਿਰੀ ਸਿੱਖ ਭਾਈਚਾਰਾ ਜੋ ਹੈ ਉਹ ਕੁਝ ਵੀ ਨਹੀਂ ਸੀ। ਸਕ੍ਰੈਚ ਤੋਂ ਸ਼ੁਰੂ ਕੀਤੀ ਜ਼ਿੰਦਗੀ, ਕੁਝ ਵੀ ਪੱਲੇ ਨਾ ਹੋਣ ਦੇ ਇਸ ਸੰਸਾਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹ ਵਿਚਰੇ, ਜਿਵੇਂ ਉਹਨਾਂ ਨੇ ਸਮਾਜ ਦੇ ਵਿੱਚ ਆਪਣੀ ਜਗ੍ਹਾ ਬਣਾਈ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ ਉਹਨਾਂ ਨੇ ਅਣਥੱਕ ਕੰਮ ਕੀਤੇ, ਲੋਕਾਂ ਦੀ ਸੇਵਾ ਕੀਤੀ, ਉਸੇ ਤਰੀਕੇ ਦੇ ਨਾਲ ਹਮੇਸ਼ਾ ਹੀ ਪਟਿਆਲੇ ਸ਼ਹਿਰ ਦੀ ਸੰਗਤਾਂ ਨੇ ਉਹਨਾਂ ਦਾ ਭਰਪੂਰ ਸਹਿਯੋਗ ਵੀ ਕੀਤਾ ਤੇ ਉਹਨਾਂ ਨੂੰ ਪੰਜਾਬ ਦੀ ਸਿਆਸਤ ਦੇ ਵਿੱਚ, ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ ਪਟਿਆਲੇ ਸ਼ਹਿਰ ਦੀ ਸਾਡੀ ਬਰਾਦਰੀ ਦੀ ਸਾਰੀਆਂ ਸੰਗਤਾਂ ਨੇ ਹਮੇਸ਼ਾ ਹੀ ਉਹਨਾਂ ਦਾ ਸਹਿਯੋਗ ਵੀ ਕੀਤਾ ਤੇ ਉੱਥੇ ਤੱਕ ਪਹੁੰਚਾਇਆ ਤੇ ਉਹਨਾਂ ਨੇ ਵੀ ਆਪਣੀ ਮਰਿਆਦਾ ਦੇ ਵਿੱਚ।